ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਸਾਡੇ ਚੈਨਲ ਦੇ ਨਾਲ ਤੇ ਮੈਂ ਪਰਮਦੀਪ ਰਾਣਾ। ਤੇ ਅੱਜ ਪੰਜਾਬ ਸਰਕਾਰ ਦਾ ਜਿਹੜਾ ਫੈਸਲਾ ਹੈ, ਉਹ ਪਹਿਲਾਂ ਤਾਂ ਇਹ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਪੰਜਾਬ ਸਰਕਾਰ ਨੇ ਹੁਣ ਨਵਾਂ ਫੈਸਲਾ ਜਾਰੀ ਕਰਤਾ ਕਿ ਹਰ ਸਾਲ ਪੰਜਾਬ ਪੁਲਿਸ ਦੀ ਭਰਤੀ ਹੋਊਗੀ, ਕਿਉਂਕਿ ਨੌਜਵਾਨਾਂ ਦੀ ਉਡੀਕ ਰਹਿੰਦੀ ਸੀ ਕਿ ਕਦੋਂ ਪੰਜਾਬ ਪੁਲਿਸ ਦੀ ਭਰਤੀ ਆਊਗੀ ਤੇ ਕਦੋਂ ਉਹ ਤਿਆਰੀ ਕਰਨਗੇ ਤੇ ਕਦੋਂ ਉਹ ਟੈਸਟ ਕਲੀਅਰ ਕਰਨਗੇ। ਤਾਂ ਮਾਨ ਸਰਕਾਰ ਦਾ ਵੱਡਾ ਫੈਸਲਾ ਕਹਿ ਸਕਦੇ ਹਾਂ ਕਿ ਹਰ ਸਾਲ ਬਾਈ ਸੌ ਭਰਤੀਆਂ ਆਉਣੀਆਂ ਹੀ ਆਉਣੀਆਂ ਨੇ। ਹਰ ਸਾਲ ਨੌਜਵਾਨ ਤਿਆਰੀ ਕਰਨ ਤੇ ਜਨਵਰੀ ਦੇ ਵਿੱਚ ਇਹ ਭਰਤੀਆਂ ਆ ਜਾਇਆ ਕਰਨਗੀਆਂ। ਹਰ ਵਾਰ ਨੋਟੀਫਿਕੇਸ਼ਨ ਜਾਰੀ ਹੋਇਆ ਕਰੇਗਾ ਤੇ ਬਾਈ ਸੌ ਭਰਤੀ ਜਿਹੜੀ ਹੈ ਪੰਜਾਬ ਪੁਲਿਸ ਦੇ ਵਿੱਚ ਕੀਤੀ ਜਾਏਗੀ। ਤੇ ਹੁਣ ਕੀ ਕਿਹਾ ਭਗਵੰਤ ਮਾਨ ਨੇ, ਉਹ ਵੀ ਤੁਸੀਂ ਸੁਣ ਲਓ।
ਪੰਜਾਬ ਪੁਲਿਸ 'ਚ ਭਰਤੀ ਬਾਈ ਸੌ ਬੰਦਾ ਪੰਜਾਬ ਪੁਲਿਸ ਦੇ ਵਿੱਚ ਭਰ- ਅਹ ਜੋ ਪੋਸਟ ਖਾਲੀ ਹੁੰਦੀ ਹੈ ਹਰ ਸਾਲ, ਸੋਲਾਂ ਸੌ ਕਾਂਸਟੇਬਲ, ਬਾਕੀ ਹੈੱਡ ਕਾਂਸਟੇਬਲ, ਸਬ ਇੰਸਪੈਕਟਰ ਵਗੈਰਾ। ਪਹਿਲਾਂ ਕਦੇ ਨਹੀਂ ਇਹਨਾਂ ਨੇ ਕੱਢੀ ਐਡ। ਆਖਰੀ ਸਾਲ ਚ ਅੱਠ ਨੌਂ ਹਜ਼ਾਰ ਕੱਢ ਦਿੰਦੇ ਸੀ ਵੋਟਾਂ ਵਾਲੇ ਸਾਲ। ਉਦੋਂ ਦੋ ਮਹੀਨੇ ਪਹਿਲਾਂ ਦੱਸਦੇ ਸੀ, ਨੌਜਵਾਨ ਮੁੰਡੇ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਥੋੜ੍ਹਾ ਜਿਹਾ ਤਿਆਰੀ ਕਰ ਲੈਂਦੇ, ਫਿਜ਼ੀਕਲੀ ਤਿਆਰੀ ਕਰ ਲੈਂਦੇ। ਉਹ ਚੋਂ ਵੀ ਕੋਈ ਹਾਈ ਕੋਰਟ ਚ ਰਿਟ ਪੈ ਗਈ, ਫਲਾਨਾ ਹੋ ਗਿਆ, ਚਲੋ ਜੀ ਵਿੱਚ ਹੀ ਰਹਿ ਗਏ। ਅਸੀਂ ਕੀ ਕੀਤਾ? ਅਸੀਂ ਹਰ ਸਾਲ ਦੇ ਨੋਟੀਫਿਕੇਸ਼ਨ ਜਾਰੀ ਕਰਤੇ। ਹਰ ਸਾਲ ਜਨਵਰੀ ਦੇ ਵਿੱਚ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ।
ਵੱਡਾ ਫੈਸਲਾ।
ਜੂਨ ਜੁਲਾਈ ਦੇ ਵਿੱਚ ਉਹਨਾਂ ਦਾ ਲਿਖਤੀ ਪੇਪਰ, ਅਗਸਤ 'ਚ ਉਹਦਾ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ, ਨਵੰਬਰ 'ਚ ਉਹਦਾ ਰਿਜ਼ਲਟ। ਤੇ ਉਹਦੇ ਵਿੱਚ ਦੋ ਕਲੌਜ਼ ਨੇ, ਇੱਕ ਤਾਂ ਡੋਪ ਟੈਸਟ, ਇੱਕ ਕੋਈ ਐਫ ਆਈ ਆਰ ਨਾ ਹੋਵੇ, ਤਾਂ ਕਿ ਬੱਚੇ ਝਗੜਿਆਂ ਤੋਂ, ਛੋਟੇ ਮੋਟੇ ਝਗੜਿਆਂ ਤੋਂ ਬਚਣ ਤੇ ਸਰੀਰ ਬਣਾਉਣ, ਡੋਪ 'ਚ ਵੀ ਕੋਈ, ਅ, ਨਸ਼ਾ ਨੁਸ਼ਾ ਦੂਰ ਰਹਿਣ। ਨਵੰਬਰ 'ਚ ਉਹਦਾ ਰਿਜ਼ਲਟ, ਦਸੰਬਰ 'ਚ, ਹਰ ਸਾਲ ਦਸੰਬਰ 'ਚ ਬਾਈ ਸੌ ਪੁਲਿਸ ਵਾਲੇ ਆਪਣੀ ਜੌਬ
ਕੀ ਬਾਤ ਹੈ, ਕੀ ਬਾਤ ਹੈ, ਵੱਡੀ ਗੱਲਬਾਤ ਹੈ ਦੋਸਤੋ। ਦੇਖੋ ਤੁਸੀਂ ਹਨਾ ਪੁਲਿਸ ਮੁਲਾਜ਼ਮਾਂ ਦੇ ਲਈ।
ਮੈਂ ਕਿੱਥੋਂ ਆਈਡੀਆ ਆਇਆ? ਮੈਂ ਅਫਸਰਾਂ ਨੂੰ ਪੁੱਛਿਆ ਵੀ ਜ- ਜਿਹੜੇ ਆਈਪੀਐਸ ਨੇ ਜਾਂ ਆਈ ਆਈਏਐਸ ਨੇ, ਯੂਪੀਐਸਸੀ ਦੇ ਅੰਡਰ ਜਿਹੜੇ ਹੁੰਦੇ ਨੇ, ਵੀ ਦੇਸ਼ 'ਚ ਕਿੰਨੇ ਚਾਹੀਦੇ ਹੁੰਦੇ ਆ ਹਰ ਸਾਲ? ਹਰ ਸਾਲ ਆਪਣੇ ਦੇਸ਼ ਨੂੰ ਅੱਠ ਸੌ ਅਫਸਰ ਚਾਹੀਦਾ, ਆਈਪੀਐਸ, ਆਈਏਐਸ, ਆਈਆਰਐਸ, ਅੱਠ ਸੌ ਅਫਸਰ ਚਾਹੀਦਾ ਹਰ ਸਾਲ। ਪਰ ਪੇਪਰ ਕਿੰਨੇ ਦਿੰਦੇ ਨੇ? ਅੱਠ ਲੱਖ ਯੂਪੀਐਸਸੀ ਦਾ, ਚਾਹੇ ਉਹ ਬਿਹਾਰ ਦੇ ਵਿੱਚ ਸਟੇਸ਼ਨਾਂ ਤੇ
ਤਾਂ ਤੁਸੀਂ ਵੀ ਸੁਣਿਆ ਵੀ ਹਰ ਸਾਲ ਹੁਣ ਭਰਤੀ ਜਿਹੜੀ ਹੈ ਉਹ ਬਾਈ ਸੌ ਭਰਤੀਆਂ ਨਿਕਲਣਗੀਆਂ, ਜਿਹੜੀ ਆ ਪੰਜਾਬ ਸਰਕਾਰ ਦਾ ਵੱਡਾ ਫੈਸਲਾ। ਦੋਸਤੋ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ? ਕਿਉਂਕਿ ਮਾਨ ਸਰਕਾਰ ਲੋਕਾਂ ਦੇ ਭਲੇ ਲਈ ਕੰਮ ਕਰ ਰਹੀ ਹੈ ਤੇ ਅੱਜ ਫੇਰ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਕਿ ਹਰ ਸਾਲ ਪੁਲਿਸ ਮੁਲਾਜ਼ਮ ਭਰਤੀ ਕਰਿਆ ਕਰਾਂਗੇ ਤੇ ਜਿਹੜਾ ਭਰਤੀ ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿਆ ਕਰਾਂਗੇ ਤੇ ਦਸੰਬਰ ਦੇ ਵਿੱਚ ਜਾ ਕੇ ਅਸੀਂ ਨਵੇਂ ਜਿਹੜੇ ਨੌਜਵਾਨ ਨੇ ਉਹ ਪੁਲਿਸ ਦੇ ਵਿੱਚ ਭਰਤੀ ਕਰ ਲਿਆ ਕਰਾਂਗੇ। ਤਾਂ ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।